ਵੀ ਮਿੱਤਰੋ, ਬਾਈ ਅਮਰ ਸਿੰਘ ਚਮਕੀਲਾ ਦੀ ਮੂਵੀ ਜਿਹੜੀ ਨੈਟਫਲਿਕਸ ਤੇ ਤੁਸੀਂ ਦੇਖੀ ਆ ਇਮਤਿਆਜ਼ ਅਲੀ ਵੱਲੋਂ ਜਿਹਨੂੰ ਡਾਇਰੈਕਟ ਕੀਤਾ ਗਿਆ, ਇਸ ਖੂਹ ਨੂੰ ਤੁਸੀਂ ਦੇਖਿਆ ਉਸ ਫਿਲਮ ਦੇ ਅੰਦਰ, ਕਿਉਂਕਿ ਇਮਤਿਆਜ਼ ਅਲੀ ਵੱਲੋਂ ਇਸੇ ਖੂਹ ਦੇ ਉੱਤੇ ਉਹ ਫਿਲਮ ਦੀ ਸ਼ੂਟਿੰਗ ਕੀਤੀ ਗਈ ਸੀ, ਕਿਉਂਕਿ ਰਿਐਲਿਟੀ ਦੇ ਵਿੱਚ ਵੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਸੇ ਖੂਹ ਦੇ ਉੱਤੇ, ਇਸੇ ਹੀ ਚੁਬਾਰੇ ਦੇ ਉੱਤੇ ਰੁੱਕ ਕੇ ਉਹਨਾਂ ਨੇ ਆਖਰੀ ਵਾਰ ਪ੍ਰਸ਼ਾਦਾ ਛਕਿਆ ਸੀ। ਹੁਣ ਆਪਾਂ ਤੁਹਾਨੂੰ ਉਹ ਖੂਹ ਤੇ ਪਹੁੰਚ ਗਏ ਆ ਤੇ ਉਹ ਚੁਬਾਰਾ ਦਿਖਾਉਂਦੇ ਆ ਤੇ ਨਾਲ ਨਾਲ ਦੱਸਦੇ ਆ ਕਿ ਫਿਲਮ ਦੇ ਵਿੱਚ ਕਿਵੇਂ ਕਿਵੇਂ ਦੇ ਸੀਨ ਕਿੱਥੇ ਕਿੱਥੇ ਫਿਲਮਾਏ ਗਏ ਆ। ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਉਹ ਸਾਰਾ ਚੁਬਾਰਾ। ਜਿਸ ਸਮੇਂ ਫਿਲਮ ਦੀ ਸ਼ੂਟਿੰਗ ਹੋ ਰਹੀ ਹੁੰਦੀ ਆ, ਬਿਲਕੁਲ ਸਾਹਮਣੇ ਉਸ ਜਗ੍ਹਾ ਤੇ ਸਾਰਾ ਸੈਟਅਪ ਲੱਗਾ ਸੀ ਜਿੱਥੋਂ ਅਨਾਉਂਸ ਕੀਤੀ ਜਾਂਦੀ ਆ, ਤੇ ਕੈਮਰਾਮੈਨ ਫਿਰ ਇਸ ਜਗ੍ਹਾ ਤੋਂ ਕੈਮਰਾ ਮਾਰ ਕੇ ਦਿਖਾਉਂਦਾ ਜਦੋਂ ਉੱਥੋਂ ਅਨਾਉਂਸ ਹੁੰਦੀ ਆ ਕਿ ਪੰਜਾਬ ਦੀ ਜਿਹੜੀ ਮਸ਼ਹੂਰ ਜੋੜੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਆ। ਬਿਲਕੁਲ ਇਸ ਜਗ੍ਹਾ ਤੋਂ ਨਿਕਲਦੇ ਦਿਖਾਇਆ ਜਾਂਦਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ। ਉਸ ਜਗ੍ਹਾ ਤੇ ਅਖਾੜਾ ਲਾਉਣਾ ਹੁੰਦਾ ਉਹਨਾਂ ਨੇ ਵਿਆਹ ਵਾਲੇ ਘਰ ਦੇ ਬਾਹਰ। ਤੇ ਹੁਣ ਆ ਤੁਹਾਨੂੰ ਚੁਬਾਰਾ ਆਪਾਂ ਦਿਖਾਉਂਦੇ ਆ, ਅੰਦਰੋਂ ਵੀ ਜਾ ਕੇ ਦਿਖਾਉਂਦੇ ਆ। ਉਸ ਚੁਬਾਰੇ ਦੇ ਅੰਦਰ ਖੜੇ ਆ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰ ਬੈਠ ਕੇ ਪ੍ਰਸ਼ਾਦਾ ਛਕਿਆ, ਜਿਸ ਨੂੰ ਤੁਸੀਂ ਫਿਲਮ ਦੇ ਵਿੱਚ ਦੇਖਿਆ। ਇਮਤਿਆਜ਼ ਅਲੀ ਨੇ ਬਾਈ ਅਮਰ ਸਿੰਘ ਚਮਕੀਲਾ ਦੀ ਬਾਇਓਪਿਕ ਦੇ ਵਿੱਚ ਦਿਖਾਇਆ ਕਿ ਇਸ ਚੁਬਾਰੇ ਦੇ ਵਿੱਚ ਬਿਲਕੁਲ ਇਸ ਜਗ੍ਹਾ ਤੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਭੂਮਿਕਾ ਦੇ ਵਿੱਚ ਦਲਜੀਤ ਦੋਸਾਂਝ ਤੇ ਪਰਿਣੀਤੀ ਚੋਪੜਾ ਬੈਠੇ ਹੁੰਦੇ ਆ। ਤਾਕੀਆਂ ਜਿਹੜੀਆਂ ਹੁਣ ਬੰਦ ਆ, ਉਸ ਸਮੇਂ ਖੁੱਲੀਆਂ ਹੁੰਦੀਆਂ, ਕਿਉਂਕਿ ਸਾਨੂੰ ਥੋੜੀ ਵੀਡੀਓ 'ਚ ਪ੍ਰੋਬਲਮ ਆ ਰਹੀ ਹੈ, ਇਸ ਲਈ ਇਹਨਾਂ ਨੂੰ ਬੰਦ ਕਰਕੇ ਤੁਹਾਡੇ ਨਾਲ ਅਸੀਂ ਆਪਣੀ ਗੱਲ ਨੂੰ ਕੰਟੀਨਿਊ ਕਰ ਰਹੇ ਹਾਂ। ਇੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਭੂਮਿਕਾ ਦੇ ਵਿੱਚ ਦਲਜੀਤ ਦੋਸਾਂਝ ਤੇ ਪਰਿਣੀਤੀ ਚੋਪੜਾ ਬੈਠੇ ਸੀ। ਜੋਗਿੰਦਰਪਾਲ ਦੀ ਭੂਮਿਕਾ ਦੇ ਵਿੱਚ ਜਿਹੜਾ ਮੱਛਕੁੱਟ ਗੱਭਰੂ ਆ, ਉਹ ਇੱਥੇ ਆ ਕੇ ਜਦੋਂ ਹੀ ਜੋਗਿੰਦਰਪਾਲ ਜਦੋਂ ਹੀ ਆ ਕੇ ਬਾਈ ਅਮਰ ਸਿੰਘ ਚਮਕੀਲੇ ਨੂੰ ਪ੍ਰਸ਼ਾਦਾ ਦਿੰਦਾ ਆ, ਤਾਂ ਚਮਕੀਲੇ ਦੀ ਭੂਮਿਕਾ ਦੇ ਵਿੱਚ ਦਲਜੀਤ ਦੋਸਾਂਝ ਜਦੋਂ ਪ੍ਰਸ਼ਾਦੇ ਨੂੰ ਫੜਦਾ, ਉਹਨੂੰ ਕਹਿੰਦਾ, ਯਾਰ ਪ੍ਰਸ਼ਾਦਾ ਠੰਡਾ ਲਿਆ ਆਇਆ ਤੂੰ ਤਾਂ। ਕਹਿੰਦਾ, ਚਮਕੀਲਾ ਠੰਡਾ ਪ੍ਰਸ਼ਾਦਾ ਖਾਊਗਾ? ਬਿਲਕੁਲ ਨਹੀਂ। ਇਹ ਗੱਲ ਜਦੋਂ ਦਲਜੀਤ ਦੋਸਾਂਝ ਜਿਹੜਾ ਚਮਕੀਲੇ ਦੀ ਭੂਮਿਕਾ 'ਚ ਹੈ ਜੋਗਿੰਦਰਪਾਲ ਨੂੰ ਕਹਿੰਦਾ, ਜੋਗਿੰਦਰਪਾਲ ਉਹਨੇ ਪੈਰੀ ਵਾਪਸ ਮੁੜਦਾ ਗਰਮ ਪ੍ਰਸ਼ਾਦਾ ਲੈ ਕੇ ਆਉਣ ਲਈ। ਪਰ ਜਿਹੜਾ ਬਾਈ ਅਮਰ ਸਿੰਘ ਚਮਕੀਲਾ ਦੀ ਭੂਮਿਕਾ 'ਚ ਦਲਜੀਤ ਦੋਸਾਂਝ ਆ, ਉਸੇ ਵਕਤ ਆਵਾਜ਼ ਮਾਰ ਕੇ ਕਹਿੰਦਾ ਕਿ ਬਾਈ ਮੈਂ ਤਾਂ ਮਜ਼ਾਕ ਕਰ ਰਿਹਾ, ਠੰਡੇ ਪ੍ਰਸ਼ਾਦੇ ਛਕਾਂਗੇ, ਕਿਉਂਕਿ ਇਸ ਪ੍ਰਸ਼ਾਦੇ ਦੇ ਉੱਤੇ ਚਮਕੀਲੇ ਦਾ ਨਾਂ ਲਿਖਿਆ। ਪ੍ਰਸ਼ਾਦੇ ਨੂੰ ਇਸ ਤਰ੍ਹਾਂ ਦਿਖਾ ਕੇ ਜੋਗਿੰਦਰਪਾਲ ਨੂੰ ਜਿਹੜਾ ਚਮਕੀਲਾ, ਜਿਹੜਾ ਦਲਜੀਤ ਦੋਸਾਂਝ ਭੂਮਿਕਾ ਦੇ ਵਿੱਚ ਆ, ਉਹ ਕਹਿੰਦਾ ਕਿ ਦੇਖ ਇਹਦੇ ਤੇ ਮੇਰਾ ਨਾਂ ਲਿਖਿਆ, ਪ੍ਰਸ਼ਾਦੇ ਠੰਡੇ ਹੀ ਛਕਾਂਗੇ। ਸੋ ਮਿੱਤਰੋ, ਇਸ ਚੁਬਾਰੇ ਦੇ ਵਿੱਚੋਂ ਜਿਹੜਾ ਸੀਨ ਫਿਲਮਾਇਆ ਗਿਆ ਫਿਲਮ ਦਾ, ਬਿਲਕੁਲ ਇਸੇ ਜਗ੍ਹਾ ਦੇ ਵਿੱਚ। ਫਿਰ ਉਸ ਤੋਂ ਬਾਅਦ ਬਾਹਰ ਨਿਕਲਦੇ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ, ਇਸ ਚੁਬਾਰੇ ਤੇ ਟਹਿਲਦੇ ਆ, ਘੁੰਮਦੇ ਆ, ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ। ਇਸ ਜਗ੍ਹਾ ਦੇ ਉੱਤੇ ਮੰਜਾ ਲਾ ਕੇ ਬਾਈ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਦੇ ਵਿੱਚ ਜਿਹੜਾ ਦਲਜੀਤ ਦੋਸਾਂਝ ਆ, ਬਿਲਕੁਲ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖੋਗੇ, ਇਸ ਤਾਕੀ ਨੂੰ ਵੀ, ਇਸ ਬਨੇਰੇ ਨੂੰ ਵੀ, ਇਸ ਤਾਕੀ ਨੂੰ ਵੀ, ਉਸ ਪਿੱਕ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਕਿ ਇੱਥੇ ਮੰਜਾ ਲਾ ਕੇ ਜਿਹੜਾ ਦਲਜੀਤ ਦੋਸਾਂਝ ਬਾਈ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਦੇ ਵਿੱਚ ਆ, ਬਿਲਕੁਲ ਇਸੇ ਜਗ੍ਹਾ ਤੇ ਹੁੰਦੇ ਆ। ਤੇ ਉਹ ਸਾਹਮਣੇ ਉਹ ਘਰ ਸੀਗਾ ਜਿੱਥੇ ਪ੍ਰੋਗਰਾਮ ਪੇਸ਼ ਕਰਨਾ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ। ਤੇ ਇਹਨਾਂ ਹੀ ਪੌੜੀਆਂ ਤੋਂ ਉਤਰਦੇ ਹੋਏ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਤੇ ਉਹਨਾਂ ਦੇ ਜਿਹੜੇ ਸਾਜੀ ਆ, ਇਹਨਾਂ ਹੀ ਪੌੜੀਆਂ ਤੋਂ ਉਤਰਦੇ ਹੋਏ ਸਾਹਮਣੇ ਉਹਨਾਂ ਦੀ ਗੱਡੀ ਖੜੀ ਸੀ ਅੰਬੈਸਡਰ ਸਤਾਰਾਂ ਛਿਆਸੀ, ਉਸ ਦੇ ਵਿੱਚ ਬੈਠ ਜਾਂਦੇ ਆ ਤੇ ਵਿਆਹ ਵਾਲੇ ਘਰ ਵੱਲ ਵੱਧ ਜਾਂਦੇ ਆ। ਫਿਲਮ ਦੇ ਅੰਦਰ ਵੀ ਤੁਸੀਂ ਦੇਖਿਆ ਕਿ ਜਦੋਂ ਇੱਥੋਂ ਗੱਡੀ ਤੁਰਦੀ ਆ ਤਾਂ ਇਮਤਿਆਜ਼ ਅਲੀ ਤੇ ਉਹਨਾਂ ਦੀ ਟੀਮ ਸਾਰੀ ਉੱਥੇ ਤਿਆਰ ਹੁੰਦੀ ਆ, ਫਿਲਮ ਦੀ ਸਾਰੀ ਸ਼ੂਟਿੰਗ ਚੱਲ ਰਹੀ ਹੁੰਦੀ ਆ। ਇੰਜ ਲੱਗਦਾ ਕਿ ਜਿਵੇਂ ਸ਼ੂਟਿੰਗ ਨਹੀਂ ਹੋ ਰਹੀ, ਰੀਅਲ ਦੇ ਵਿੱਚ ਅੱਠ ਮਾਰਚ ਉੱਨੀ ਸੌ ਅਠਾਸੀ ਦਾ ਜਿਹੜਾ ਦ੍ਰਿਸ਼ ਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਆ। ਸੋ ਮਿੱਤਰੋ, ਦ੍ਰਿਸ਼ ਜਿਹੜਾ ਇੰਨਾ ਭਾਵੁਕ ਕਰਨ ਵਾਲਾ ਹੁੰਦਾ ਕਿ ਦੇਖਣ ਵਾਲਿਆਂ ਦੀਆਂ, ਬਾਈ ਚਮਕੀਲੇ ਨੂੰ ਚਾਹਣ ਵਾਲਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ। ਇੰਨੀ ਮਿਹਨਤ ਕਰਕੇ ਜਿਹੜੀ ਫਿਲਮ ਨੂੰ ਬਣਾਇਆ ਇਮਤਿਆਜ਼ ਅਲੀ ਨੇ, ਤੇ ਬਹੁਤ ਪਿਆਰ ਵੀ ਦੇ ਰਿਹਾ ਚਮਕੀਲਾ ਜੀ ਨੂੰ ਚਾਹਣ ਵਾਲੇ ਇਸ ਫਿਲਮ ਨੂੰ। ਸੋ ਇਸ ਜਗ੍ਹਾ ਤੇ ਪਹੁੰਚ ਕੇ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ ਬਾਈ ਅਮਰ ਸਿੰਘ ਚਮਕੀਲਾ ਦੀ ਬਣੀ ਉਸ ਮੂਵੀ ਬਾਰੇ, ਤੇ ਉਹ ਜਗ੍ਹਾ, ਉਹ ਸਥਾਨ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਆਖਰੀ ਵਾਰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਰੁਕੇ ਸੀ। ਸੋ ਮਿੱਤਰੋ, ਬਹੁਤ ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ।